Audio Jungle.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਨੰਬਰ 14 ਦੇ ਵਿੱਚ। ਅੱਜ ਵੀ ਬਲੌਗ ਆਪਾਂ ਲੇਟ ਸਟਾਰਟ ਕਰ ਰਹੇ ਹਾਂਗੇ। ਛੋਟੇ ਛੋਟੇ ਬਲੌਗ ਆ ਰਹੇ ਆਪਣੇ 5 5, 2 2 ਮਿੰਟਾਂ ਦੇ।
ਤੇ ਜਿਵੇਂ ਆ ਪਈ ਹੋਈ ਆ, ਹੁਣ ਉਹ ਨਿਕਲ ਗਈ, ਹੁਣ ਇਹਦੇ ਵਿੱਚ ਤਾਂ ਹੁਣ ਇਹਦਾ ਕੀ ਕਰਾਂ ਮੈਂ?
ਕੀ ਕੀ ਕਰਤਾ ਕੰਮ? ਲਓ ਜੀ, ਐਨਕ ਤੋੜਤੀ ਗਈ ਆ।
ਤੋੜ ਕੀ ਸੀ ਇਹਦੇ ਵਾਂਗੂ, ਜਿਵੇਂ ਆ ਸੀ, ਆ ਮੇਖ ਹੁੰਦੀ ਸੀ ਉਰੇ, ਉਹ ਹੋਈ ਨਹੀਂ ਇਹ ਚ।
ਮੇਖ ਡਿੱਗ ਗਈ ਇਹਦੀ।
ਹਾਂ, ਹੁਣ ਕੀ ਕਰੂਗਾ?
ਖੜ ਜੇ, ਇਹਨੂੰ ਲਾਉਣੇ ਆ ਕਿਸੇ ਹਿਸਾਬ ਨਾਲ।
ਇੱਥੋਂ ਦੀ ਚਾਹੀਦੀ ਹੈ ਤਾਂ।
ਹੂੰ।
ਤੇ ਤਾਂ ਨਹੀਂ ਫਿਰ ਤਾਂ ਇੱਥੇ ਡੱਬੀ ਚ ਤਾਂ ਨਹੀਂ ਹੋਈ ਪਈ ਤਾਂ।
ਕਿੱਥੇ ਡਿੱਗੀ ਸੀਗੀ ਇਹ? ਲਓ ਜੀ।
ਇਹ ਤਾਂ ਕੱਲੀ ਨਿਕਲ ਗਈ ਹੋਵੇ।
ਕਿਹੜੀ ਡੱਬੀ ਕਿੱਥੇ ਹੈ ਜੀ?
ਡੱਬੀ ਦਾ ਆ ਪਈ ਆ, ਇਹਦੇ ਵਿੱਚ ਤਾਂ ਹੈ ਨਹੀਂ ਨੀਚੇ ਖਾਣੀ।
ਮੈਨੂੰ ਫੜਾ ਡੱਬੀ, ਮੈਂ ਕੱਢਦਾ, ਖੜ ਜਾ ਕੇਰਾਂ।
ਡੱਬੀ ਉਹ ਨਹੀਂ, ਆਹ ਡੱਬੀ ਦੇ ਵਿੱਚ ਹੈ ਹੀ ਨਹੀਂ। ਇਹਦੇ ਵਿੱਚ ਧਰਿਆ ਕਰਦੀ ਕਿ ਪਤਾ ਰਾਤ ਹੀ ਨਿਕਲ ਗਈ ਹੋਵੇ। ਇਹਦੇ ਇਹ ਚ ਲਪੇਟ ਕੇ ਧਰਿਆ ਕਰਦੀ ਸੀ। ਆ ਪਈ ਇਹ ਤੇ ਖਾਲੀ। ਇਸ ਵਾਂਗੂ ਆ ਦੂਜੀ ਵੇਖ ਵਾਂਗੂ ਵਿੱਚ ਤਾਂ ਕੀ ਨਿਕਲ ਗਈ ਇਹਦੀ। ਇਹਦੇ ਉੱਤੇ ਧਰਤੀ ਹੋਈ ਹੈ ਨਹੀਂ।
ਕੇਰਾਂ ਇਹਨੂੰ ਐਂ ਖੜਾ ਦਿੰਨੇ ਆ।
ਕਿਸੇ ਲੋਟੇ ਨੂੰ ਖੜਾ ਲਾ ਜੇ ਖੜਦੀ ਆ।
ਜਾਂ ਕੋਈ ਹੋਰ ਚੀਜ਼ ਪਾਵਾਂ ਇਹ 'ਚ ਮੈਂ?
ਹੋਰ ਕੀ ਪਊ ਇਹਦੇ ਵਿੱਚ, ਜੇ ਤਾਂ ਰਾਤ ਰੂਤ ਨਾਲ ਨਿਕਲ ਗਈ ਹੋਵੇ, ਜਦੋਂ ਮੈਂ ਲਾ ਕੇ ਧਰੀ ਆ।
ਨਾ, ਇਹ 'ਚ ਡੱਕੇ ਹੀ ਫਸਾਉਣਾ ਆਪਾਂ ਕੋਈ। ਖੜ ਜਾ ਇਹਨੂੰ ਮੈਂ ਨਾ।
ਡੱਕਾ ਨਹੀਂ ਫਸਦਾ ਵਿੱਚ, ਹੋਰ ਟੁੱਟ ਹੋਰ ਇਹ ਤਾਂ ਪੈਸੇ ਲੱਗਣਗੇ ਫਿਰ।
ਆਊਗਾ ਇਹ ਸੈੱਟ। ਡੱਬੀ ਦੇ ਵਿੱਚ ਤਾਂ ਨਹੀਂ?
ਆਹ ਡੱਬੀ ਦੇ ਵਿੱਚ ਪਾ ਕੇ ਐਨਕ ਧਰ ਦੇ ਪੁੱਤ, ਕਿਹੜੇ ਪਾਣੀ ਦੇ ਇਹਦੇ ਵਿੱਚ।
ਇਹ 'ਚ ਤਾਂ ਨਹੀਂ। ਜਾ, ਇੱਕ ਮਿੰਟ, ਮੈਂ ਸੈੱਟ ਕਰਦਾ ਇਹਨੂੰ। ਤੂੰ ਆਟਾ ਲਿਆ, ਫਿਰ ਆਪਾਂ ਆਟਾ ਲਾ ਦਈਏ ਫਿਰ। ਐਨਕ ਲੋਟ ਕਰਦੀ ਜੇ, ਐਨਕ ਟੁੱਟ ਗਈ। ਐਨਕ ਕਰ ਦਈਏ ਸੈੱਟ। ਲਓ ਜੀ।
ਹੈਂ?
ਕਰਤਾ ਕੇਰਾਂ ਦਾ ਜੁਗਾੜ, ਦੇਖ।
ਕੀ ਪਾਤਿਆ?
ਲਾ ਕੇ ਦੇਖ ਹੁਣ ਇਹਨੂੰ।
ਲਾ ਫੇਰ ਹੀ ਲੱਗੂਗੀ ਯਾਰ, ਲੱਗੂਗੀ।
ਨਹੀਂ ਨਿਕਲਦੀ।
ਆ ਕੀ ਪਾਇਆ ਵਿੱਚ?
ਕੁਛ ਮਰਜੀ ਪਾ ਤੂੰ, ਕਰਾਂ ਲਾ ਐ ਐ ਕਰਕੇ ਦੇਖ ਇਹਨੂੰ ਪਹਿਲਾਂ।
ਉਹ ਤਾਂ ਪੂਰਨਮਾਸੀ ਆ ਪੁੱਛਦੀ ਤੀ ਫਿਰ ਮੰਨਦਾ।
ਹੂੰ।
ਕਹਿੰਦੀ ਉਹ ਜਿੱਥੇ ਕਿੱਲੀਆਂ ਲਿਆਏ ਤੇ ਕਹਿੰਦੀ ਉਹ ਕਰ ਗਿਆ ਤਾਂ ਹੁਣ 2 ਇੰਚ ਦੁੱਧ ਚੜ ਜੂਗਾ।
ਕਰ 2 ਮਿੰਟ ਦਾ ਕੰਮ ਆ, ਜੁਗਾੜ ਕਰਨਾ ਸੀ, ਕਰਤਾ ਆਪਾਂ।
ਮੈਂ ਕਿਹਾ ਤਾਂ ਪੂਰਨਮਾਸੀ ਨੂੰ ਚੜੂ, ਪੂਰਨਮਾਸੀ ਨੂੰ ਚੜੂ। ਮੈਂ ਕਿਹਾ ਅਸੀਂ ਚੜਾਉਣਾ, ਕਹਿੰਦੀ ਮੈਂ ਜਵਾਕਾਂ ਨੂੰ ਕਹਿੰਦੀ ਵੀ ਮੇਰੀ ਗੱਡੀ ਤੇ ਲੈ ਜਾ। ਮੈਂ ਕਿਹਾ ਉਹ ਤਾਂ ਚੜਦਾ ਨਹੀਂ ਤੈਨੂੰ।
ਮੱਝਾਂ ਬੰਨਦੀ ਆ ਹੁਣ ਫਿਰ ਬਣਾਵਾਂਗੇ ਥੋੜਾ ਬਹੁਤਾ ਬਲੌਗ ਹੋਰ।
ਕਹਿੰਦੀ ਐਂ ਤਾਂ ਤੁਹਾਨੂੰ ਦੱਸਾਂ 12 ਦਿਨ ਚੜ੍ਹਦੀ ਸੀ
Bislery ਆ ਕਿੰਨੇ ਤਰੀ ਪਾਣੀ ਦੀ ਬੋਤਲ ਜੀ ਉਰੇ?
ਇਹ ਤਾਂ ਹੀ ਪਈ ਹੈ ਤੇਰੇ ਮਾਮੇ ਹੋਰ ਮੈਂ ਕਿਹਾ 11 ਵਜੇ ਤਾਂ ਕਹਿੰਦੀ ਮੁੜ ਕੇ ਆ ਗਈ ਨਹੀਂ ਵਗਦੀ ਹੈ ਘੱਟ।
ਕਿੱਥੋਂ ਲੈਂਦੀ ਸੀ? ਇਹਦਾ ਸਾਫ਼ ਪਾਣੀ ਹੋਊਗਾ ਫਿਰ।
ਪਤਾ ਨਹੀਂ ਭਾਈ ਇੱਧਰ ਡੋਲ ਤੇ ਬੋਤਲ ਵਧੀਆ ਪਾਣੀ ਡੋਲ ਤੋਂ ਬਈ ਰਹਿਣ ਦੇ ਹੁਣ।
ਪਾਣੀ ਵੀ ਵਧੀਆ।
ਦਾਰੂ ਵਾਲੀ ਬੋਤਲ ਨਾਲ ਸੀ। Bislery ਨਹੀਂਗਾ, ਬਿਲੇਰੀ ਹੈ। ਬਿਲੇਰੀ, ਬਿਲੇਰੀ ਵੀ ਨਹੀਂ, ਬਿਲੇਰ, ਬਲੇਅਰ, ਬਿਲੇਅਰ, ਬਿਲੇਅਰ ਪੈਕੇਜਡ ਡਰਿੰਕਿੰਗ ਵਾਟਰ, Bislery ਦੀ ਕਾਪੀ। ਉਹਨੂੰ ਡੋਲਾਂ ਹੀ ਖਾਲੀ ਕਰ ਦਿੰਦੇ ਆ। ਇਹ ਕਰਦੇ ਮੈਂ ਐ ਬੰਦ ਹੋ ਜਾਂਦੇ ਆ।
ਕਹਿੰਦੇ ਨੇ, ਕਹਿੰਦੇ ਠੰਡੀ ਕੜਾਹੀ ਪਾ ਦੇ।
ਦੇਖ ਸਕਦੇ ਹੋ ਤੁਸੀਂ, ਇਦਾਂ ਕਰਨਾ ਜੇ ਤੁਹਾਡੇ ਵੀ ਕੀੜੇ ਨਿਕਲਦੇ ਹੈਗੇ। ਖਾਸੇ ਨਿਕਲ ਰਹੇ ਨੇ ਅੱਜ, ਜ਼ਿਆਦਾ ਕੀੜਾ ਇੱਥੇ ਵਾਲੇ ਨੇ, ਤਾਂ ਹੀ ਚੜੀ ਜਾਂਦੇ ਆ।
ਅੰਦਰੋਂ ਤਾਂ ਹਟ ਗਏ ਸੀ ਆਪਣੇ, ਅੰਦਰੋਂ ਤਾਂ ਹਟ ਗਏ ਸੀ ਉਦੋਂ ਠੰਡੀ ਕੜਾਹੀ ਨਾਲ। ਠੰਡੀ ਕੜਾਹੀ ਆ।
ਆ ਜਾ ਆ ਤਾਂ ਦੇਖ ਨੂੰ ਤੂੰ ਤਾਂ ਬੋਲ ਗੁੰਟਣ ਲੱਗ ਜਾਣਾ।
ਹੈਂ, ਬੋਲ ਨਹੀਂ ਹੈਗਾ ਇਹ, ਬੋਲ ਨਹੀਂ ਹੈਗਾ।
ਕੋਈ ਬੌਲੀ ਆ।
ਇਹ ਬੋਤਲ ਤੁਸੀਂ ਲੈਂਦੀ ਹੈ ਚੱਕ ਕੇ ਇਹ ਕਿਤੋਂ?
ਉਹ ਛੋਟੀ ਚੱਕ ਲੈ, ਛੋਟਾ ਜਿਹਾ ਡੰਡਾ ਚੱਕ ਲਾ।
ਕੀ ਤੂੰ ਬਾਹਰ ਟਰਾ ਦੇ, ਮੈਂ ਤਾਂ ਕੱਲੀ ਬਣ ਦੂੰਗਾ।
ਅੱਜ ਤਾਂ ਠੀਕ ਆ। ਠੰਡੀ ਕੜਾਹੀ ਪਾਈ ਆ, ਬਾਹਲੇ ਹੋ ਰਹੇ ਨੇ ਅੱਜ।
ਗੁਰਜਸ ਆਇਆ ਕਹਿੰਦੇ, ਗੁਰਜਸ, ਗੁਰਜਸ।
ਜੱਸ ਜੀ ਆ ਗਏ। ਉਹ ਪਿੱਛੇ ਨਾ ਵੜ ਵੀ ਕੀੜਿਆਂ ਚ ਮੈਂ ਹੀ ਵੜ ਗਈ।
ਗੁਰਜਸ। ਗੁਰਜਸ।
ਧੁੱਪ ਕਰਕੇ ਵਾਲੇ ਨਿਕਲੇ।
ਹੱਲ ਹਾਈ ਕਰਦੇ, ਹਾਈ ਕਰਦੇ, ਹਾਈ।
ਹੈਲੋ ਕਰ ਲੈ, ਹੈਲੋ।
ਕਰਦਾ ਰਿਹਾ ਅੱਜ।
ਇਹਦਾ ਬੌਂਦਲਿਆ ਪਿਆ, ਇਹਦਾ ਭਾਦੀ ਬਣੀ ਪਈ ਸੀ, ਪਤਾ ਨੀ ਮੈਨੂੰ ਲੈ ਕੇ ਜਾਊ ਖਣਾ। ਅਸੀਂ ਤਾਂ ਪਾਏ ਤੇ ਅੱਜ ਨਜ਼ਾਰੇ ਲਏ ਇੱਥੇ ਸੌਣ ਦੇ, ਸੌਂ ਗਏ ਅਸੀਂ ਤਾਂ ਦੋਨੇ ਦਾਦੀ ਪੁੱਤ।
ਕੰਨ ਮੁੱਸਿਆ ਪਿਆ।
ਕੰਨ ਕਿੱਧਰਲਾ ਮਸਰੇ, ਇੱਧਰਲਾ।
ਹਾਂ ਕੀ ਉਹ ਸੀ, ਉਹ ਤਾਂ ਉਹ ਕਰਦੀ ਆ।
ਟੋਪੀ ਲਾਤੀ ਸੀ ਨਾ। ਹਾਂ, ਇਹ ਕਹਿੰਦਾ ਇੱਧਰ ਕਰ ਬਣਾ ਲੈ ਤੇ।
ਨਾ ਵੀ ਦੂਜਾ ਮੰਜਾ ਲਾ ਦੇ ਕੱਢ ਕੇ ਇੱਧਰ।
ਬਸ ਆ ਠੀਕ ਹੈ, ਸੰਤ ਬਿਮਾਰ ਦੇ।
ਮੱਝਾਂ ਬੰਨ੍ਹਦੀ ਹੈ, ਫੇਰ ਗੱਲ ਕਰਾਂਗੇ ਤੁਹਾਡੇ ਨਾਲ 2 ਮਿੰਟਾਂ ਬਾਅਦ।
ਬੰਨ ਦੇ ਡੰਡਾ ਜਿਹਾ ਲੈ ਕੇ, ਛੋਟਾ ਜਿਹਾ ਡੰਡਾ ਲੈ ਲਾ ਤੇ ਨਾਲੇ ਹੈਗੇ ਨੇ ਵਿੱਚ ਹੈ। ਲੈ ਵੀ ਛੋਟਾ ਤੂੰ ਵੀ ਲੈ।
ਲਓ ਜੀ, ਮੱਝਾਂ ਆਪਾਂ ਬੰਨਤੀਆਂ, ਕੰਮ ਆਪਣਾ ਨਿਬੇੜਤਾ।
ਚੱਪਲਾਂ ਤਾਂ ਤੇ ਮੈਂ ਤੇਰੇ ਕੋਲ ਤੇਰੀ ਮਾਂ ਕੋਲ।
ਮੱਝਾਂ ਡਰਾਤੀਆਂ ਤੀ ਓਏ ਤੂੰ। ਤੂੰ ਕੀ
ਬਾਬਾ ਬਾਬਾ ਕਰਦੇ, ਕਹਿੰਦੇ ਬਾਬਾ ਬਾਬਾ। ਬੜਾ ਸੋਹਣਾ ਕਰਦਾ ਬਾਬਾ ਬਾਬਾ।
ਲਾਲ ਟੋਪੀ।
ਕਾਲੇ ਕੱਪੜੇ ਲਾਲ ਟੋਪੀ, ਕਾਲੇ ਕੱਪੜੇ ਲਾਲ ਟੋਪੀ।
ਖੜਾ ਹੋਊਗਾ ਹੁਣ, ਆਪੀ ਖੜਾ ਹੋਊਗਾ ਇਹ।
ਹਾਂ, ਖੜਾ ਹੁੰਦਾ ਇਹ ਹੁਣ। ਘਰੇ ਵੀ ਬੈੱਡਾਂ ਨਾਲ ਖੜਾ ਹੁੰਦਾ, ਸਿੱਧਾ ਸਿੱਧਾ।
ਇੱਧਰ ਨਾ ਆ ਜਾਏਂਗੇ ਤੇ ਥੱਲੇ ਤੂੰ।
ਬੈੱਡਾਂ ਤੇ ਖੜਾ ਹੋਇਆ।
ਓਏ ਇੱਧਰ ਸਾਡਾ ਬਈ ਗੋਗੂ ਵੀ ਪਹੁੰਚਿਆ ਹੋਇਆ, ਬੱਚੇ ਨਾਲ ਖੇਡ ਰਿਹਾ। ਹੁਣ ਆਪਾਂ ਰੈਡੀ ਆ, ਸਟੱਡ ਚੱਕ ਲੈ। ਸਪਲੈਂਡਰ ਖੜਾ ਆਪਣਾ। ਇਹਦੇ 'ਚ ਪੈ ਗਿਆ ਪਾਣੀ, ਇਹ ਧੋਤਾ ਸੀਗਾ, ਨਸੂਈ ਸਾਈ ਚੱਕਣੋਂ ਖੜ ਗਿਆ ਇਹ। ਇਹ ਸਰਵਿਸ ਕਰਾਵਾਂਗੇ ਜਿੱਦੇ ਉਦੋਂ ਸੈੱਟ ਹੋਊਗਾ ਇਹ। ਹੁਣ ਸਟੱਡ ਵਗੈਰਾ ਚੱਕ ਕੇ ਚੱਲਦੇ ਹਾਂ ਹੁਣ ਆਪਾਂ ਗਰਾਊਂਡ ਨੂੰ। ਟਾਈਮ ਹੋ ਗਿਆ ਗਰਾਊਂਡ ਦਾ। ਤੈਨੂੰ ਕੀ ਤਕਲੀਫ ਹੈ? ਕਦੋਂ ਦੀ ਲੱਗੀ ਹੈ ਤੂੰ, ਕਦੋਂ ਦੀ? ਹੂੰ ਬਹਿ ਜਾ ਕਰ ਕਦੇ ਟਿਕ ਕੇ, ਬਹਿ ਜਾ ਕਰ, ਬਹਿ ਜਾ ਕਰ। ਚਲੋ ਮਿਲਦੇ ਆ ਗਰਾਊਂਡ 'ਚ ਜਾ ਕੇ ਹੁਣ ਤੁਹਾਨੂੰ। ਹਾਂਜੀ, ਗਰਾਊਂਡ 'ਚ ਆਪਾਂ ਆ ਗਏ ਸੀਗੇ ਵਾਪਸ ਤੇ ਹੁਣ ਆਪਾਂ ਬਲੌਗ ਨੂੰ ਕਰਦੇ ਆ ਇੱਥੇ ਹੀ ਐਂਡ। 10 ਕੁ ਮਿੰਟ ਦਾ ਬਲੌਗ ਬਣਿਆ ਆਪਣਾ, ਤੇ ਜੇ ਚੰਗਾ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਕੱਲ੍ਹ ਨੂੰ ਹੋਰ ਬਣਾਵਾਂਗੇ ਬਲੌਗ ਆਪਾਂ, ਕੁਛ ਨਾ ਕੁਛ ਤਾਂ ਨਵਾਂ ਕਰਦੇ ਰਹਾਂਗੇ, ਹਜੇ ਤਾਂ ਕੁਛ ਹੈ ਨਹੀਂ ਕਰਨ ਨੂੰ। ਬਾਕੀ ਮਿਲਦੇ ਆ ਜੀ ਕੱਲ੍ਹ ਵਾਲੇ ਬਲੌਗ 'ਚ, ਧੰਨਵਾਦ।